ਸੁੱਚ ਦਿੱਤਾ ਹੋਇਆ ਇਹਦਾ, ਦੇਖੋ ਜੀ, ਇਹਨੂੰ ਸੁੱਚ ਲਾਈ, ਇਹਨੇ ਜਦੇ ਚੱਲ ਪੈਣਾ।
ਓਕੇ ਜੀ,
ਹੁਣ ਜਿਹੜਾ ਇਹਦਾ ਡੀਜ਼ਲ ਹੈ ਬਾਈ, ਉਹ ਸਾਰਾ ਇਹਨੇ ਉੱਪਰ ਆਹ ਟੈਂਕ ਦੇ ਵਿੱਚ ਸਪਲਾਈ ਕਰ ਦੇਣਾ।
ਠੀਕ ਹੈ ਜੀ, ਓਕੇ। ਹਾਂਜੀ, ਮੈਂ ਮਰਜ਼ੀ ਬਾਬਿਓ ਇਹਦੇ ਤੇ ਤੁਸੀਂ ਟਰੈਕਟਰ ਚਲਾ ਸਕਦੇ ਆ, ਆਹ ਨਹੀਂ ਤੁਹਾਡੇ ਨਾਲੋਂ ਜਾਂਦੀ। ਟਰੈਕਟਰ ਜਿਵੇਂ ਕਹਿੰਦੇ ਬੁੱਢਾ ਹੋ ਜਾਊਗਾ ਪਰ ਹੁੱਕ ਨਾ ਘਸੂ ਨਾ ਕਿੱਲੀ ਘਸੂ।
ਹੂੰ ਨਾ ਗਿੱਲੀ ਕਸੋ।
ਤੇ ਦੂਜੀ ਹੁੱਕ ਦੇ ਵਿੱਚ ਜਿਹੜੀ ਖਾਸੀਅਤ ਇਹਨਾਂ ਦੀ ਹੁੰਦੀ ਆ, ਬੁਸ਼ ਲੱਗੇ ਹੁੰਦੇ ਆ। ਤੁਸੀਂ ਦੇਖੋ ਬੁਸ਼ ਆ, ਜੇ ਪਹਿਲਾਂ ਆਹ ਤੁਹਾਡੀ ਪਲੇਟ ਨਹੀਂ ਘਸੂਗੀ, ਜੋ ਘਸੂਗਾ ਬੁਸ਼ ਘਸੂਗਾ। ਠੀਕ ਹੈ,
ਇਹ ਤੇ ਤੁਸੀਂ ਇਹ ਮੰਨ ਕੇ ਲਓ ਪਲਾਸਟਿਕ ਪਾਰਟਸ ਆ, ਬਹੁਤ ਵਧੀਆ ਪਲਾਸਟਿਕ ਲੱਗੀ ਹੋਈ ਹੈ ਇਹਦੇ, ਉਹ ਟੁੱਟਣ ਭੱਜਣ ਵਾਲਾ ਸਿਸਟਮ ਨਹੀਂ।
ਠੀਕ ਹੈ ਜੀ।
ਬਾਕੀ ਇਹਦਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ, ਦੇਖੋ ਇੱਕ ਇੱਕ ਪਰਫੈਕਟ ਐਂਗਲ ਹੁੰਦਾ ਜਿੱਥੇ ਤੱਕ ਇਹਨੇ ਮੁੜਨਾ।
ਮਿੱਤਰੋ ਦੇਖੀਏ ਤਾਂ ਇਹਨਾਂ ਦੀ ਜੇ ਲੁੱਕ ਵਾਈਜ਼ ਦੇਖੀ ਤਾਂ ਜਿਵੇਂ ਏਜੰਸੀ ਚ ਆਉਂਦੇ ਆ ਬਿਲਕੁਲ ਸੇਮ ਉਦਾਂ ਉਵੇਂ ਸੋਹਣੇ ਲੱਗਦੇ ਆ।
ਨਾ ਤਾਂ ਦੇਖੋ ਕਿਤੇ ਹੋਰ ਲਿਜਾਣ ਦੀ ਲੋੜ ਪੰਪ ਤੇ, ਨਾ ਆਪਾਂ ਨੂੰ ਬਾਈ ਛੋਟੇ ਭਾਈ ਨੂੰ ਫੋਨ ਕਰਨ ਦੀ ਲੋੜ, ਨਾ ਆਪਾਂ ਨੂੰ ਲਾਣੇਦਾਰ ਨੂੰ ਫੋਨ ਕਰਨ ਦੀ ਲੋੜ, ਨਾ ਆਪਾਂ ਨੂੰ ਹਾਂ
ਬਿਲਕੁਲ ਬਿਲਕੁਲ, ਨਾ ਮਗਰ ਮੋਟਰਸਾਈਕਲ ਤੇ ਢੋਣਾ ਪਵੇ ਤੇ ਨਾ ਰਾਹ 'ਚ ਤੁਹਾਨੂੰ ਪੀਕਾਂ ਚੱਕਣੀਆਂ ਪੈਣ।
ਜੀ ਜੀ। ਇਹ ਡੀਜ਼ਲ ਟੈਂਕ ਆ ਗਿਆ ਬਾਈ ਇਹਦਾ ਮਹਿੰਦਰਾ ਦਾ, ਜਿਹੜੇ ਤੁਹਾਨੂੰ ਕਹਿੰਦੇ ਨੋਵੋ ਦਾ ਆ ਗਿਆ, ਅਰਜਨ ਦੇ ਆ ਗਏ, ਇਹ ਉਹਨਾਂ ਵਾਸਤੇ ਨੇ।
ਠੀਕ ਹੈ, ਠੀਕ ਹੈ ਜੀ।
ਇਹਦੀ ਕਪੈਸਿਟੀ ਰਹੂਗੀ ਬਾਈ ਅੱਸੀ ਲੀਟਰ। ਤੇ ਜਿਹੜੇ ਫਰੰਟ ਵੇਟ ਨੇ ਬਾਈ, ਉਹਨਾਂ ਦੇ ਉੱਪਰ ਤਾਂ ਹੈਗਾ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਦਾ ਆਫਰ ਜੀ।
ਤੁਹਾਡਾ ਆਪਣੇ YouTube channel Respect Farmer T V ਤੇ ਜੀ ਅੱਜ ਪਹੁੰਚੇ ਹਾਂ ਗੋਲਡ ਸਟਾਰ ਸਮਾਣਾ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਵਧੀਆ ਵਧੀਆ ਬਾਈ ਜੀ, ਅੱਜ ਬੜੀਆਂ ਰੌਣਕਾਂ ਲਾਈਆਂ ਹੋਈਆਂ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋ ਠੀਕ ਠਾਕ ਹੋ? ਅੱਜ ਰੌਣਕਾਂ ਬਾਈ, ਅੱਗੇ ਸੀਜ਼ਨ ਆ ਰਿਹਾ ਹਨਾ ਹੁਣ ਮੱਕੀ ਦੇ ਅਚਾਰ ਦਾ, ਉਹਦੇ ਵਾਸਤੇ ਤਿਆਰੀਆਂ ਕਰੀ ਜਾਂਦੇ ਆ।
ਬਿਲਕੁਲ, ਹਾਂਜੀ ਹਾਂ, ਚਲੋ
ਦੇਖੋ ਜੀ, ਸਟਾਰਟਿੰਗ ਹੁੰਦੀ ਆ ਆਪਣੀ ਇਹ ਤੋਂ, ਇਹ ਹੈਗਾ ਫਰੰਟ ਵੇਟ, ਕਿਉਂਕਿ ਜ਼ਿਆਦਾਤਰ ਹੁਣ ਕਸਟਮਰ ਹੋ ਗਏ, ਫਾਰਮਰ ਹੋ ਗਏ ਜਾਂ ਵੀਰ ਕੋਈ ਵੀ ਹੋ ਗਿਆ ਹਨਾ, ਸਭ ਤੋਂ ਪਹਿਲਾਂ ਅਗਲਾ ਕਹਿੰਦਾ ਵੀ ਯਾਰ ਹੁਣ ਤਾਂ ਆਲਮੋਸਟ ਕਣਕਾਂ ਦੀ ਬਿਜਾਈ ਵੇਲੇ ਲੋੜ ਪੈਂਦੀ ਆ ਹੁਣ ਹਨਾ, ਵੀ ਹੁਣ ਤਾਂ ਆਪਾਂ ਨੂੰ ਲੋੜ ਨਹੀਂ ਇਹ ਚੀਜ਼ਾਂ।
ਠੀਕ ਹੈ ਜੀ। ਹਾਂਜੀ, ਬਿਲਕੁਲ
ਸੋ ਬਾਈ ਤੁਹਾਨੂੰ ਮੈਂ ਮੱਕੀ ਦੀ ਗੱਲ ਤਾਂ ਹੀ ਕੀਤੀ ਸ਼ੁਰੂ ਦੇ ਵਿੱਚ, ਕਿਉਂਕਿ ਮੱਕੀ ਦੀ ਜਿਹੜੇ ਹੁਣ ਅਚਾਰ ਵਾਲਾ ਸੀਜ਼ਨ ਅੱਗੇ ਚੱਲ ਪੈਣਾ, ਕਿਉਂਕਿ ਹੁਣ ਜਿਹੜੇ ਕਿਸੇ ਮੇਰੇ ਵਰਗੇ ਮਾਤੜ ਬੰਦੇ ਨੇ ਮਟਰ ਲਾਏ ਸੀ, ਉਹਨੂੰ ਮਟਰ ਵਾਲੀ ਦੇ ਵਿੱਚ ਮੱਕੀ ਕਰੂਗਾ ਹਨਾ, ਸੋ ਉਹਨੂੰ ਫਿਰ ਅਚਾਰ ਵਗੈਰਾ ਪਾਉਣ ਵਾਸਤੇ ਆਪਾਂ ਨੂੰ ਜਿਹੜੇ ਟਰੈਕਟਰਾਂ ਦੀ ਲੋੜ ਪੈਂਦੀ ਆ ਫਰੰਟ ਵੇਟ ਦੀ।
ਬਿਲਕੁਲ ਜੀ। ਹਾਂਜੀ,
ਇਹ ਵੇਟ ਬਾਈ ਢਾਈ ਤੋਂ ਲੈ ਕੇ ਢਾਈ ਕੁਇੰਟਲ ਤੋਂ ਲੈ ਕੇ ਸਾਢੇ ਤਿੰਨ ਕੁਇੰਟਲ ਤੱਕ ਇਹਦੀ ਜਿਹੜੀ ਰੇਂਜ ਹੈ, ਵੱਧ ਸਾਢੇ ਤਿੰਨ ਕੁਇੰਟਲ
ਠੀਕ ਹੈ। ਵੱਧ ਤੋਂ ਵੱਧ ਸਾਢੇ ਤਿੰਨ ਮਿਲੂਗਾ ਤੇ ਘੱਟ ਤੋਂ ਘੱਟ ਆਪਾਂ ਨੂੰ ਫਿਲਹਾਲ ਢਾਈ ਕੁਆਂਟਲ ਮਿਲੂਗਾ।
ਢਾਈ ਕੁਇੰਟਲ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ। ਤੇ ਕੰਪਨੀ ਕੋਸ਼ਿਸ਼ ਕਰ ਰਹੀ ਹੈ ਵੀ ਢਾਈ ਤੋਂ ਵੀ ਥੋੜਾ ਨੀਚੇ ਲੈ ਕੇ ਜਾਇਆ ਜਾਵੇ, ਪਰ ਉਹਨੂੰ ਆਪਾਂ ਕੋਸ਼ਿਸ਼ ਹੀ ਕਹਿ ਸਕਦੇ ਹਾਂ ਹਜੇ, ਕਿਉਂਕਿ ਫਿਲਹਾਲ ਪਰਫੈਕਟ ਆਪਣੇ ਕੋਲ ਢਾਈ ਤੱਕ ਹੀ ਨੇ।
ਠੀਕ ਹੈ ਜੀ, ਠੀਕ ਹੈ ਸਰ।
ਸੋ ਖਾਸੀਅਤ ਬਈ ਇਹਦੀ ਇਹ ਆ ਢਾਈ ਕੁਇੰਟਲ ਤੋਂ ਲੈ ਕੇ ਸਾਢੇ ਤਿੰਨ ਕੁਇੰਟਲ ਤੱਕ ਜਿਹੜਾ weight ਹੈ ਆਪਣੇ ਕੋਲ, ਸੋ ਉਹਦੇ ਵਿੱਚ ਡਿਫਰੈਂਸ ਨਹੀਂ ਬਾਈ ਤੁਸੀਂ ਦੱਸ ਸਕਦੇ, ਕਿਉਂਕਿ ਡਿਫਰੈਂਸ ਤਾਂ ਨਹੀਂ ਦੱਸ ਸਕਦੇ ਕਿ ਲੁੱਕ ਬਾਈ ਸਾਰੇ ਸੇਮ ਰਹਿਣੇ ਨੇ, ਸਾਰੇ ਦੇਖ ਲਓ ਬਾਈ ਅਲੱਗ-ਅਲੱਗ ਲੱਗੇ ਹੋਏ ਨੇ, ਉਹਨਾਂ ਦੇ ਉੱਪਰ ਵੀ ਲਾਏ ਹੋਏ ਨੇ, ਆ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਇਹਨਾਂ ਦਾ ਜੇ weight ਦੀ ਗੱਲ ਕਰੀਏ ਅਲੱਗ-ਅਲੱਗ ਹੈ, ਪਰ ਜੇ ਸ਼ੇਪ ਆਪਾਂ ਦੇਖੀਏ ਤੇ
ਇਹਨੂੰ ਬਾਹਰ ਸ਼ੇਪ ਵੀ ਉਨੀ ਆ ਬਾਈ, ਜੇ ਆਪਾਂ ਇਹਦਾ ਏਰੀਆ ਦੇਖੀਏ ਨੇ, ਏਰੀਆ ਵੀ ਉਨਾ ਹੀ ਕਵਰ ਕੀਤਾ ਹੋਇਆ।
ਠੀਕ ਹੈ ਜੀ,
ਆਪਾਂ ਇਹ ਕਹਿ ਸਕਦੇ ਹਾਂ ਵੀ ਆਪਾਂ ਨੂੰ ਇਹ ਦੇਖਣ 'ਚ ਨਹੀਂ ਆਪਾਂ ਜੱਜਮੈਂਟ ਕਰ ਸਕਦੇ ਵੀ ਇਹ ਤਿੰਨ ਵਾਲਾ ਲੱਗਿਆ, ਢਾਈ ਵਾਲਾ ਲੱਗਿਆ, ਸਾਢੇ ਤਿੰਨ ਵਾਲਾ ਲੱਗਿਆ।
ਵੀ ਢਾਈ ਵਾਲਾ ਲੱਗਿਆ। ਠੀਕ ਹੈ ਜੀ,
ਇਹਦੀ ਖਾਸੀਅਤ ਹੈ। ਦੂਜੀ ਖਾਸੀਅਤ ਭਰਾਵਾ ਇਹਦੀ ਆ ਜਿਹੜੇ ਤੁਸੀਂ ਅੱਗੇ ਹੁੱਕ ਦੇਖ ਰਹੇ ਹੋ, ਜਿਹਦੇ ਨਾਮ ਨਾਲ ਇਹ ਫੇਮਸ ਹੋਇਆ, ਹੁੱਕ ਵਾਲਾ weight ਹੈ ਜੀ ਇਹ।
ਠੀਕ ਹੈ,
ਤੇ ਅੱਜ ਦੇ ਟਾਈਮ ਦੇ ਵਿੱਚ ਗੋਲਡ ਸਟਾਰ ਸਮਾਨ ਦੀ ਸਭ ਤੋਂ ਵੱਧ ਜਿਹੜੀ ਫੀਲਡ ਦੇ ਵਿੱਚ ਜਾਣ ਵਾਲੀ ਅਸੈਸਰੀ ਹੈ ਤਾਂ ਉਹ ਇਹ ਆ। ਇਹਦਾ ਆਪਾਂ ਇਹ ਕਹਿ ਸਕਦੇ ਹਾਂ ਕੰਪਨੀ ਤੋਂ, ਜਿਵੇਂ ਆਪਾਂ ਦੇਸੀ ਲੈਂਗੁਏਜ ਕਹਿ ਦਈਏ ਵੀ ਯਾਰ ਮਾਲ ਨਹੀਂ ਪੂਰਾ ਹੋ ਰਿਹਾ, ਉਹ ਸਿਸਟਮ ਹੈ ਬਾਈ ਇਹ, ਉਹ ਚੀਜ਼ ਆ।
ਠੀਕ ਹੈ। ਮਾਲ ਨਹੀਂ ਪੂਰਾ ਹੋ ਰਿਹਾ, ਕਿਆ ਬਾਤ ਹੈ। ਠੀਕ ਹੈ ਜੀ,
ਉਹ ਦੂਜਾ ਫੋਕਸ ਆ ਬਾਈ ਆਪਣਾ, ਆਹ ਦੇਖੋ, ਇਹ ਆਪਾਂ ਡੀਜ਼ਲ ਟੈਂਕ ਜੀ।
ਕਿਆ ਬਾਤ ਹੈ ਬਈ। ਆ ਦੇਖੀਏ ਤਾਂ ਮਿੱਤਰੋ ਪਹਿਲੀ ਚੀਜ਼ ਆਪਾਂ ਦੇਖ ਰਹੇ ਹਾਂ ਇਸ ਤਰ੍ਹਾਂ ਦੀ ਡੀਜ਼ਲ ਟੈਂਕੀ ਦੀ ਫਿਟਿੰਗ। ਆਮ ਆਪਾਂ ਲਾ ਲੈਂਦੇ ਆ ਲੋਹੇ ਦੀਆਂ ਪਾਈਪਾਂ, ਛਤਰੀ ਨਾਲ ਲਾ ਲੈਂਦੇ ਆ ਵੀ ਜੁਗਾੜ ਕਰ ਲੈਂਦੇ ਆ, ਪਰ ਹੁਣ ਜੁਗਾੜ ਕਰਨ ਦੀ ਲੋੜ ਨਹੀਂ, ਤੁਹਾਨੂੰ ਗੋਲਡ ਸਟਾਰ ਸਮਾਣਾ ਵੱਲੋਂ ਜਿਹੜੀ ਆ ਟੈਂਕ ਬਣਾ ਕੇ ਦੇਤਾ ਜੀ, ਤੇ ਦਿੱਤਾ ਵੀ ਨਾਲ ਪਲੇਟਫਾਰਮ ਵੀ ਨਾਲ ਹੈ।
ਹਾਂਜੀ ਹਾਂਜੀ ਹਾਂ ਜੀ, ਹਾਂਜੀ ਹਾਂਜੀ ਵੀਰੇ, ਪਲੇਟਫਾਰਮ ਦੇ ਨਾਲ ਦੇਵਾਂਗੇ।
ਕਿਆ ਬਾਤ ਹੈ। ਹੁਣ ਤੁਸੀਂ ਦੱਸੋ ਬਈ ਇਹਦੀ ਸਾਰੀ ਕਪੈਸਿਟੀ ਕਿੰਨੀ ਹੈ ਜੀ? ਸਹੀ ਹੈ,
ਮੰਨ ਕੇ ਚੱਲੋ ਅਪਰੋਕਸੀਮੇਟ ਮੰਨ ਲਓ ਵੀ ਇਹਦੀ ਜੇ ਹੁਣ ਟਰੈਕਟਰਾਂ ਦੀ ਪਚਵੰਜਾ ਕੁ ਲੀਟਰ ਦੀ ਹੁੰਦੀ ਹੈ ਕਪੈਸਿਟੀ, ਹੈ ਨਾ।
ਬਿਲਕੁਲ ਬਿਲਕੁਲ, ਹਾਂਜੀ,
ਉਸ ਤੋਂ ਬਾਅਦ ਆਪਾਂ ਨੂੰ ਜੇ ਪੈਂਹਠ ਲੀਟਰ ਜਿਹੜਾ ਇਹਦੇ ਇਹਦੀ ਕਪੈਸਿਟੀ ਹੈ ਹੌਲੈਂਡ ਦੀ ਵੀਰੇ, ਇਕੱਲੇ ਹੌਲੈਂਡ ਦੇ ਜਿਹੜਾ ਆਪਾਂ ਲਾ ਰਹੇ ਹਾਂ ਪੈਂਹਠ ਲੀਟਰ ਕਪੈਸਿਟੀ ਹੈ।
ਠੀਕ ਹੈ ਜੀ। ਅੱਛਾ, ਇਹ ਇਕੱਲੇ ਹੌਲੈਂਡ ਵਾਸਤੇ ਹੈ ਜੀ ਇਹ? ਅੱਛਾ, ਪੈਂਹਠ ਲੀਟਰ ਦੀ, ਓਕੇ ਓਕੇ, ਠੀਕ ਹੈ ਜੀ,
ਕਹਿਣ ਦਾ ਮਤਲਬ ਜਿਹੜੀ ਪੈਂਹਠ ਲੀਟਰ ਕਪੈਸਿਟੀ ਵਾਲੀ ਹੈ, ਇਹ ਸਿਰਫ ਹੌਲੈਂਡ ਦੀ ਹੈ, ਕਿਉਂਕਿ ਇਹਦੇ ਵਿੱਚ ਜਿੰਨੀ ਕੁ ਸਪੇਸ ਸੀ ਕੰਪਨੀ ਨੇ ਉਨੀ ਕੁ ਕਵਰ ਅਪ ਕਰਕੇ ਉਹਨਾਂ ਕੁ ਇਹਦਾ ਉਹ ਬਣਾਤਾ, ਹਨਾ।
ਠੀਕ ਹੈ। ਹਾਂ, ਉਸ ਅਕੋਰਡਿੰਗ ਮਿੱਤਰੋ ਜਿਵੇਂ ਜਿਵੇਂ ਸਪੇਸ ਸੀਗੀ ਉਵੇਂ ਬਹੁਤ ਸੋਹਣੀ ਇਹਨੂੰ ਉਵੇਂ ਹੀ ਬਣਤਰ ਦੇਤੀ ਆ। ਤੇ ਬਾਕੀ
ਹਾਂਜੀ, ਤੇ ਹੁਣ ਜੇ ਅਪਰੋਕਸੀਮੇਟ ਮੰਨੀਏ ਆਪਣੇ ਕੋਲੇ ਬਾਈ ਤੇਲ ਹੁਣ ਕਿੰਨਾ ਹੋ ਗਿਆ, ਪਚਵੰਜਾ ਉਹ ਲਾ ਲਓ, ਪੈਂਹਠ ਇਹ ਲਾ ਲਓ, ਤੇ ਪੈਂਹਠ ਤੇ ਪਚਵੰਜਾ ਨੂੰ ਜੇ ਆਪਾਂ ਲਾਈਏ ਇੱਕ ਸੌ ਵੀਹ ਲੀਟਰ ਕਰੀਬ ਤੇਲ ਆਪਣੇ ਕੋਲ ਆ ਗਿਆ।
ਪੈਂਹਠ ਇਹ ਲਾ ਲਓ। ਹਾਂਜੀ ਹਾਂ, ਹਾਂਜੀ ਹਾਂ, ਆ ਗਿਆ ਜੀ,
ਤੇ ਵਾਰੀ ਵਾਰੀ ਹੁਣ ਟਰੈਕਟਰ ਆਪਾਂ ਨੂੰ ਨਾ ਤਾਂ ਦੇਖੋ ਕਿਤੇ ਹੋਰ ਲਿਜਾਣ ਦੀ ਲੋੜ ਪੰਪ ਤੇ, ਨਾ ਆਪਾਂ ਨੂੰ ਬਾਈ ਛੋਟੇ ਭਾਈ ਨੂੰ ਫੋਨ ਕਰਨ ਦੀ ਲੋੜ, ਨਾ ਆਪਾਂ ਨੂੰ ਲਾਣੇਦਾਰ ਨੂੰ ਫੋਨ ਕਰਨ ਦੀ ਲੋੜ, ਨਾ ਆਪਾਂ ਨੂੰ ਹਾਂ
ਬਿਲਕੁਲ ਬਿਲਕੁਲ। ਨਾ ਮਗਰ ਮੋਟਰਸਾਈਕਲ ਤੇ ਢੋਣਾ ਪਵੇ ਤੇ ਨਾ ਰਾਹ 'ਚ ਤੁਹਾਨੂੰ ਪੀਕਾਂ ਚੱਕਣੀਆਂ ਪੈਣ ਬਾਬੇ।
ਜੀ ਜੀ ਇੱਕ ਵਾਰੀ ਕਲੀਅਰ ਕਰ ਦਿਓ, ਇਹਨੂੰ ਫੁੱਲ ਕਰ ਲਿਓ।
ਤੇ
ਉਸ ਤੋਂ ਬਾਅਦ ਬਈ ਜਿਹੜੇ ਨੇ ਫੰਕਸ਼ਨ ਕਰਨਾ ਚੀਜ਼ ਨੇ ਕਿਵੇਂ ਕਰਨਾ, ਜਿਵੇਂ ਹੁਣ ਉੱਪਰ ਆਹ ਚੀਜ਼ ਆ ਗਈ ਹਨਾ, ਇੱਥੇ ਆਪਾਂ ਨੇ ਕਿਤੇ ਫਿਊਲ ਪੰਪ ਜਿਵੇਂ ਮੋਟਰ ਕਹਿ ਦਈਏ ਆਪਣੇ ਦੇਸੀ ਭਾਸ਼ਾ 'ਚ ਹਨਾ, ਜੱਟਾਂ ਵਾਲੀ ਭਾਸ਼ਾ ਕਹੀਏ, ਇੱਕ ਮੋਟਰ ਲਾਤੀ ਆ ਹਨਾ, ਆਪਾਂ ਸੁੱਚ ਖਿੱਚਾਂਗੇ, ਇੱਥੇ ਸੁੱਚ ਦਿੱਤਾ ਹੋਇਆ ਇਹਦਾ, ਦੇਖੋ ਜੀ ਇਹਨੂੰ ਸੁੱਚ ਲਾਈ, ਇਹਨੇ ਜਦੇ ਚੱਲ ਪੈਣਾ।
ਹਾਂਜੀ ਹਾਂ, ਠੀਕ ਹੈ, ਹਾਂਜੀ, ਠੀਕ ਹੈ ਜੀ, ਹਾਂਜੀ, ਮੋਟਰ ਲਾ ਦੀ ਜੀ, ਓਕੇ ਜੀ,
ਹੁਣ ਜਿਹੜਾ ਇਹਦਾ ਡੀਜ਼ਲ ਹੈ ਬਾਈ, ਉਹ ਸਾਰਾ ਇਹਨੇ ਉੱਪਰ ਆਹ ਟੈਂਕ ਦੇ ਵਿੱਚ ਸਪਲਾਈ ਕਰ ਦੇਣਾ ਉਥੇ।
ਠੀਕ ਹੈ ਜੀ, ਓਕੇ, ਹਾਂਜੀ ਹਾਂ। ਤੇ ਇੱਕ ਮਿੱਤਰੋ ਉਹ ਰੀਨਲ ਵਾਲਾ ਕੰਮ ਰੀਨਲ ਵਾਲਾ ਹੋ ਗਿਆ, ਜਿਵੇਂ ਕਹਿੰਦੇ ਪਾਸੇ ਟੈਂਕੀ ਨਹੀਂ ਲਾਉਣੀ ਚਾਹੀਦੀ, ਪੰਪ ਤੇ ਅਸਰ ਪੈਂਦਾ, ਉਹ ਗੱਲਾਂ ਤੋਂ ਸਾਰੇ ਤੁਸੀਂ ਬੇਫਿਕਰ ਹੋ, ਤੁਹਾਡੀ ਆ ਇਸੇ ਰੀਨਲ ਟੈਂਕੀ ਦੇ ਵਿੱਚ ਤੇਲ ਸਿੱਧਾ ਪਹੁੰਚਣਾ।
ਜੀ ਜੀ ਜੀ
ਤੇ ਬਾਕੀ ਇੱਕ ਹੋਰ ਗੱਲ ਬਈ, ਇਹ ਪਲਾਸਟਿਕ ਦੀ ਹੈ।
ਜੀ ਜੀ
ਜੇ ਜਿਵੇਂ ਵੀਰ ਹੁਣ ਬਹੁਤ ਲੋਹੇ ਦੀ ਟੈਂਕੀਆਂ ਲਾ ਲੈਂਦੀਆਂ ਤਾਂ ਉਹ ਬੜਾ ਟਾਈਮ ਪਾ ਕੇ ਜਰ ਕੱਢਣ ਲੱਗ ਜਾਂਦੀਆਂ, ਤਾਂ ਰਿਸਕ ਹੀ ਹੁੰਦਾ, ਤੇ ਇਹ ਏਜੰਸੀ ਵਾਲਾ ਕੰਮ ਹੀ ਹੋ ਗਿਆ।
ਰਿਸਕ। ਤੇ ਇੱਕ ਹੋਰ ਵੀ ਆ ਬਈ ਏਜੰਸੀ ਵਾਲਾ ਕੰਮ ਹੈ ਇਹਦਾ, ਆਪਣੇ ਕਸਟਮਰ ਬਹੁਤ ਸਵਾਲ ਕਰਦੇ ਨੇ, ਕਹਿੰਦੇ ਬਈ ਯਾਰ ਜਦੋਂ ਟਰੈਕਟਰ ਚੱਲਦਾ ਫਿਰ ਇਹ ਨੀਚੇ ਨਹੀਂ ਲੱਗੂ। ਤਾਂ ਤੁਹਾਨੂੰ ਦੱਸ ਦਈਏ ਬਾਈ ਜਿਹੜੀ ਇਹਦੀ ਇਹਦਾ ਲੈਵਲ ਕੀਤਾ ਹੋਇਆ ਨਾ, ਉਹ ਤੁਹਾਡੀ ਜਿਵੇਂ ਮੰਨ ਕੇ ਚਲੋ ਫੋਰ ਵੀਲ ਡਰਾਈਵ ਟਰੈਕਟਰਾਂ ਦਾ ਆਪਾਂ ਪੀਟੀਓ ਦੇ ਹਿਸਾਬ ਨਾਲ ਕਰਦੇ, ਜਿਹੜਾ ਅੱਗੇ ਪਿੱਛੇ ਚੱਲਦੇ ਉਹਦਾ ਹਨਾ, ਵੀ ਉਹਦੇ ਹਿਸਾਬ ਨਾਲ ਇਹਦਾ ਵੀ ਆਪਾਂ ਨੇ ਕਿਸੇ ਹਿਸਾਬ ਨਾਲ ਲੱਗਿਆ ਹੋਇਆ ਵੀ ਜੇ ਟਰੈਕਟਰ ਜਮੀ ਥੱਲੇ ਲੱਗ ਗਿਆ ਤਾਂ ਥੱਲੇ ਲੱਗੂਗੀ ਇਹ, ਵੀ ਇਹ ਨਹੀਂ ਹੋ ਸਕਦਾ ਕੱਲੀ ਟੈਂਕੀ ਥੱਲੇ ਲੱਗ ਰਹੀ ਹੈ ਤੁਹਾਡੀ।
ਹਾਂਜੀ, ਠੀਕ ਹੈ, ਹਾਂਜੀ ਹਾਂਜੀ ਹਾਂਜੀ, ਟੈਂਕੀ ਥੱਲੇ ਲੱਗ ਗਈ ਤਾਂ
ਸੋ ਇਹ ਚੀਜ਼ ਵਾਸਤੇ ਵੀ ਇਹ ਬਹੁਤ ਬੈਨੀਫਿਟ ਵਾਲੀ ਚੀਜ਼ ਆ,
ਬਹੁਤ ਉੱਚਾ ਮਿੱਤਰੋ ਵੇਖੀਏ ਤਾਂ ਆਪਾਂ ਐਡਾ ਕੋਈ ਛੇਤੀ ਥੱਲੇ ਲੱਗਣ ਵਾਲੀ ਚੀਜ਼ ਨਹੀਂ ਹੈਗੀ।
ਥੱਲੇ ਲੱਗਣ ਵਾਲੀ ਚੀਜ਼ ਨਹੀਂ ਹੈਗੀ।
ਤੇ ਬਾਕੀ ਮਾੜਾ ਜਿਹਾ ਬਈ ਵਧੀਆ ਹਾਰਡ ਬਣੀ ਹੋਣੀ ਆ ਵੀ ਜਿਵੇਂ ਆਪਣੀਆਂ।
ਹਾਂਜੀ ਹਾਂਜੀ ਵੀਰੇ, ਵਧੀਆ ਪ੍ਰੋਪਰ ਦੇਖੋ, ਇਹ ਚੀਜ਼ ਕੋਈ ਜੁਗਾੜਬਾਜੀ ਨਹੀਂ ਹੈਗੀ, ਕਿਉਂਕਿ ਇਹ ਚੀਜ਼ਾਂ ਨੇ ਨਾ ਲੰਬਾ ਚੱਲਣਾ ਹੁੰਦਾ ਬਾਈ, ਇਹ ਐਵੇਂ ਨਹੀਂ ਹੈਗਾ ਜੇ ਅੱਜ ਆਪਾਂ ਲਵਾ ਲਏ ਤਾਂ ਕਸਟਮਰ ਕਹਿ ਦੋ ਵੀ ਚੱਲ ਯਾਰ ਛੇ ਮਹੀਨੇ ਬਾਅਦ ਫੇਰ ਲਵਾ ਲਾਂਗੇ, ਠੀਕ ਹੈ।
ਠੀਕ ਹੈ, ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ,
ਉਹ ਚੀਜ਼ਾਂ ਵਾਸਤੇ ਆ ਗਏ ਆਪਣੇ ਕੋਲ। ਬਾਕੀ ਵੇਟ ਦੀ ਗੱਲ ਕੀਤੀ ਸੀ, ਵੇਟ ਤੁਹਾਨੂੰ ਦੱਸਤੀ ਬਾਈ।
ਠੀਕ ਹੈ ਜੀ, ਠੀਕ ਹੈ ਜੀ। ਇਹ ਬਾਈ ਜੀ ਆਪਾਂ ਜਿਵੇਂ ਉਹ ਟੈਂਕੀ ਦੀ ਗੱਲ ਕਰੀ ਸੀ, ਉਹ ਹਰੇਕ ਟਰੈਕਟਰ ਵਾਸਤੇ ਹੈਗੀ ਆਪਣੇ ਕੋਲ ਅਵੇਲੇਬਲ?
ਇਹ ਤੁਹਾਡੇ ਸਵਾਲ ਦਾ ਜਵਾਬ ਦਿੰਦੇ ਆ ਬਾਈ। ਦੇਖੋ ਜਿਵੇਂ ਹੁਣ ਆਪਾਂ ਇਹਦੇ ਵਾਸਤੇ ਕਹਿ ਦਈਏ, ਇਹਨਾਂ ਵਾਸਤੇ ਨਹੀਂ ਅਵੇਲੇਬਲ ਬਾਈ, ਤੁਸੀਂ ਆਪਣੇ ਵੀ ਦਿਖਾਉਣਾ, ਰੀਜ਼ਨ ਦੱਸਦੇ ਆ ਤੁਹਾਨੂੰ, ਪ੍ਰੋਪਰ ਰੀਜ਼ਨ ਨਾਲ ਗੱਲ ਕਰਾਂਗੇ।
ਠੀਕ ਹੈ, ਹਾਂਜੀ,
ਆ ਦੇਖੋ ਜੀ, ਹੁਣ ਉਹ ਟੈਂਕੀ ਬਾਈ ਇੱਥੇ ਲੱਗੀ ਹੋਈ ਆ ਇਹ ਜਗ੍ਹਾ ਤੇ, ਹੁਣ ਇਹ ਟਰੈਕਟਰ ਦੇ ਇੱਥੇ ਜਗ੍ਹਾ ਨਹੀਂ ਹੈਗੀ।
ਹਾਂਜੀ। ਬਿਲਕੁਲ ਜੀ। ਹਾਂਜੀ।
ਮੰਨ ਕੇ ਚਲੋ ਆਪਾਂ ਸਾਂਚਾ ਬਣਵਾਉਂਦੇ ਤਾਂ ਆਪਣੇ ਆਪ ਲਾਓ ਸਾਹਿਬ ਮੋੜ ਘੋੜ ਕਿੰਨੇ ਪੈਣਗੇ ਇਹ 'ਚ ਬਾਈ, ਤੇ ਫਿਰ ਖਰਚਾ ਕਿੰਨਾ ਆਊਗਾ।
ਬਿਲਕੁਲ ਬਿਲਕੁਲ।
ਤੇ ਕੱਲ੍ਹ ਨੂੰ ਜਦੋਂ ਆਪਾਂ ਕਸਟਮਰ ਨੂੰ ਕਹਾਂਗੇ ਵੀ ਇਹ ਟੈਂਕੀ ਦਾ ਪ੍ਰਾਈਸ ਇੰਨਾ, ਤਾਂ ਕਸਟਮਰ ਦੇ ਓਬਵੀਅਸਲੀ ਮੂੰਹ 'ਚੋਂ ਇੱਕ ਗੱਲ ਨਿਕਲਦੀ ਆ ਵੀ ਯਾਰ ਲੁੱਟ ਮਚਾਤੀ।
ਹਾਂਜੀ ਹਾਂ। ਲੁੱਟ ਮਚਾਤੀ ਜੀ।
ਫਿਰ ਕਿਉਂਕਿ ਜਿੱਥੇ ਆਪਾਂ ਵੀਰੇ ਇੰਨਾ ਪੈਸਾ ਲਾਵਾਂਗੇ ਫਿਰ ਆਪਾਂ ਉਹ ਵਸੂਲਾਂਗੇ ਵੀ।
ਠੀਕ ਹੈ ਜੀ।
ਫਿਰ ਆਪਾਂ ਇਸ ਕਰਕੇ ਇਹ ਚੀਜ਼ ਨਾਲ ਛੇੜਛਾੜ ਕੀਤੀ ਨਹੀਂ ਵੀ ਇਹਦੇ ਵਾਸਤੇ ਉਹ ਚੀਜ਼ ਨਹੀਂ ਬਣੀ।
ਠੀਕ ਹੈ ਜੀ। ਤੇ ਆਪਾਂ ਵੈਸੇ ਦੱਸ ਸਕਦੇ ਹਾਂ ਕਿਹੜੇ ਕਿਹੜੇ ਟਰੈਕਟਰ ਵਾਸਤੇ ਹੈ ਇੱਕ ਵਾਰੀ?
ਦੇਖੋ ਜੀ, ਨਿਊ ਹਾਲੈਂਡ ਵਾਸਤੇ ਤਾਂ ਹੈਗੀ ਆ, ਤੁਹਾਨੂੰ ਦਿਖਾਈ ਦਿੱਤਾ, ਤੇ ਜੌਂਡੀਅਰ ਵਾਸਤੇ ਬਾਈ ਹੈਗੀ ਆ, ਜੌਂਡੀਅਰ ਦੇ ਆਲਮੋਸਟ ਸਾਰੇ ਮਾਡਲ ਹੀ ਕਵਰ ਅਪ ਕਰ ਰਿਹਾ ਉਹ।
ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਜਿਹੜੇ ਆਪਣੇ ਇਹਦੇ ਹੋ ਗਏ ਮਹਿੰਦਰਾ ਦੇ ਨੋਵੋ ਹੋ ਗਿਆ ਛੇ ਸੌ ਪੰਜ, ਛੇ ਸੌ ਪਚਵੰਜਾ ਹੋ ਗਿਆ, ਠੀਕ ਹੈ, ਇੱਕ ਅਰਜਨ ਛੇ ਸੌ ਪੰਜ ਸੀ ਉਹਦੇ ਛੇ ਸੌ ਪਚਵੰਜਾ ਤੇ ਸੱਤ ਸੌ ਪਚਵੰਜਾ, ਉਹਨਾਂ ਵਾਸਤੇ ਬਈ ਆਪਣੇ ਕੋਲ ਉਹ ਅਵੇਲੇਬਲ ਹੈਗੀ ਆ
ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂ। ਠੀਕ ਹੈ ਜੀ। ਤੇ ਹੁਣ ਬਾਈ ਜੀ ਆਪਾਂ ਮਗਰਾੜ ਦੀ ਗੱਲ ਕਰੀਏ ਜੀ।
ਜੀ। ਮਗਰਾਟ ਦੱਸਦਾ ਬਾਈ ਤੁਹਾਨੂੰ, ਇਹ ਆਪਣੇ ਕੋਲ ਜਿਵੇਂ ਕਹਿ ਸਕਦੇ ਵੀ ਨੌ ਪੰਜ ਚੌਵੀ ਤੇ ਗਿਆਰਾਂ ਦੋ ਚੌਵੀ ਦੇ ਸਾਈਜ਼ ਦੇ ਵਿੱਚ ਆਪਣੇ ਕੋਲ ਅਵੇਲੇਬਲ ਆ।
ਠੀਕ ਹੈ।
ਫੋਰ ਵੀਲ ਡਰਾਈਵ ਟਰੈਕਟਰਾਂ ਵਾਸਤੇ ਆਪਣੇ ਕੋਲੇ ਮੌਜੂਦ ਨੇ।
ਠੀਕ ਹੈ ਜੀ। ਹਾਂਜੀ।
ਤੇ ਫਰੰਟ ਵੇਟ ਤੋਂ ਬਾਅਦ ਜੇ ਸੈਕਿੰਡ ਚੀਜ਼ ਦੀ ਗੱਲ ਕਰਾਂ, ਸਭ ਤੋਂ ਵੱਧ ਜਿਹੜੀ ਇੱਥੋਂ ਇੱਕ ਬਲਕ ਦੇ ਵਿੱਚ ਜਾ ਰਹੀ ਆ, ਇਹਦਾ ਸਿਸਟਮ ਇਹ ਬਈ ਇਹ ਟਰਾਂਸਪੋਰਟੇਸ਼ਨ ਤੇ ਵੀ ਅਵੇਲੇਬਲ ਆਪਣੇ ਕੋਲ।
ਅੱਛਾ ਜੀ।
ਜਿਵੇਂ ਮੰਨ ਕੇ ਚਲੋ ਤੁਸੀਂ ਆਪਣੀ ਲੋਕੇਸ਼ਨ ਦੇ ਉੱਪਰ ਵੇਟ ਮੰਗਾਉਣਾ ਚਾਹੁੰਦੇ ਹੋ ਟਰੈਕਟਰ ਦੇ ਫਰੰਟ ਵੇਟ ਕਿੰਨੇ ਵੀ ਵਜਨ ਦੇ, ਜਾਂ ਤੁਸੀਂ ਆਪਣੀ ਲੋਕੇਸ਼ਨ ਦੇ ਉੱਪਰ ਹੀ ਮਗਰਾਟ ਮੰਗਵਾਉਣਾ ਚਾਹੁੰਦੇ ਹੋ, ਤਾਂ ਦੇਖੋ ਟਰਾਂਸਪੋਰਟ ਖਰਚਾ ਹੋਊਗਾ ਤੁਹਾਡਾ ਕਸਟਮਰ ਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਡੀ ਲੋਕੇਸ਼ਨ ਜਿਹੜਾ ਤੁਹਾਡੇ ਨੇੜੇ ਤੇੜੇ ਵੱਡਾ ਸ਼ਹਿਰ ਪੈਂਦਾ ਕੋਈ, ਜਿਵੇਂ ਹੁਣ ਮੇਰੇ ਸ਼ਹਿਰ ਸਮਾਣਾ ਪੈਂਦਾ, ਤਾਂ ਤੁਹਾਨੂੰ ਸਮਾਣੇ ਤੁਹਾਡੇ ਕੋਲ ਪਹੁੰਚ ਜਾਊਗਾ।
ਪਹੁੰਚਦੇ ਨੇ ਹੁਣ।
ਮੰਨ ਕੇ ਚੱਲੋ ਤੁਸੀਂ ਪਾਤੜਾਂ ਸਾਈਡ ਦੇ ਹੋ, ਜਾਂ ਤੁਸੀਂ ਆਪਣੀ ਮੰਨੋ ਤੁਸੀਂ ਮੁਕਤਸਰ ਸਾਈਡ ਦੇ ਹੋ, ਤੁਹਾਡਾ ਮੁਕਤਸਰ ਦੇ ਕੋਲੋਂ ਤੁਸੀਂ, ਤਾਂ ਤੁਹਾਡੇ ਮੁਕਤਸਰ ਪਹੁੰਚ ਜਾਣੇ ਨੇ।
ਹਾਂਜੀ। ਹਾਂਜੀ, ਮੁਕਤਸਰ ਪਹੁੰਚ। ਠੀਕ ਹੈ ਜੀ।
ਸੋ ਤੇ ਵੱਡੇ ਜਿੱਥੇ ਸਪਲਾਈ ਹੁੰਦੀ ਉੱਥੋਂ ਤੁਹਾਨੂੰ ਚੱਕਣਾ ਪੈਣਾ ਬਾਈ ਇਹ।
ਠੀਕ ਹੈ ਜੀ। ਠੀਕ ਹੈ ਸਰ। ਤੇ ਇਹ ਇਹ ਵੀ ਬਈ ਪੂਰਾ ਹੈਵੀ ਜਿਵੇਂ ਕੰਪਨੀ ਚ ਆਉਂਦੇ ਉਸ ਤਰ੍ਹਾਂ ਬਣੇ ਹੋਏ ਆ ਜੀ?
ਤੇ ਦੇਖੋ ਜੀ, ਸਭ ਤੋਂ ਪਹਿਲਾਂ ਦੱਸਦਾ ਕਿ ਇਹਦੇ ਨਾਲ ਸਟਾਰਟਿੰਗ ਹੋਈ ਸੀ ਜਦੋਂ ਅਸੀਂ ਫਾਈਬਰ ਦੇ ਵਿੱਚ ਵੀ ਬਣਾਈ ਸੀ ਇਹ, ਤੇ ਫਿਰ ਜਿੱਥੇ ਸੋਚਿਆ ਵੀ ਯਾਰ ਕਸਟਮਰ ਨੇ ਪੈਸੇ ਵੀ ਲਾਉਣੇ ਨੇ ਹਨਾ, ਫਿਰ ਵੀ ਇਹਨੂੰ ਯਾਰ ਲਾਈਫ ਦਿੱਤੀ ਜਾਊਗੀ।
ਹਾਂਜੀ। ਹਾਂਜੀ ਹਾਂਜੀ।
ਫਾਈਬਰ ਦੀ ਲਾਈਫ ਇਸ ਤਰ੍ਹਾਂ ਨੇ ਬਾਈ, ਥੋੜ੍ਹੀ ਚੀਜ਼ ਟੱਚ ਹੋ ਗਈ ਤਾਂ ਉਹਦਾ ਖਦਸ਼ਾ ਬਹੁਤ ਆ ਟੁੱਟਣ ਦਾ।
ਬਿਲਕੁਲ ਬਿਲਕੁਲ।
ਇਹਦੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਬਾਈ। ਇਹ ਤੇ ਤੁਸੀਂ ਇਹ ਮੰਨ ਕੇ ਲਓ ਪਲਾਸਟਿਕ ਪਾਰਟਸ ਆ, ਬਹੁਤ ਵਧੀਆ ਪਲਾਸਟਿਕ ਲੱਗੀ ਹੋਈ ਹੈ ਇਹਦੇ, ਉਹ ਟੁੱਟਣ ਭੱਜਣ ਵਾਲਾ ਸਿਸਟਮ ਨਹੀਂ।
ਠੀਕ ਹੈ। ਠੀਕ ਹੈ ਜੀ।
ਬਾਕੀ ਇਹਦਾ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ, ਦੇਖੋ ਇੱਕ ਇੱਕ ਪਰਫੈਕਟ ਐਂਗਲ ਹੁੰਦਾ ਜਿੱਥੇ ਤੱਕ ਇਹਨੇ ਮੁੜਨਾ, ਉਸ ਤੋਂ ਜ਼ਿਆਦਾ ਇਹਨੇ ਮੁੜਨਾ ਨਹੀਂ, ਤੇ ਉੱਥੇ ਜਾ ਕੇ ਇਹਨੇ ਖੜ ਜਾਣਾ, ਟਾਇਰ ਇਕੱਲਾ ਘੁੰਮ ਜਾਣਾ।
ਹਾਂਜੀ ਹਾਂ।
ਉਹ ਇਹ ਚੀਜ਼ਾਂ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਟੁੱਟਣ ਤੋਂ ਬਚਾਉਂਦੀਆਂ ਨੇ ਇਹਨੂੰ।
ਠੀਕ ਹੈ। ਬਚਾਉਂਦੀਆਂ ਬਚਾਉਂਦੀਆਂ ਜੀ।
ਹਾਂਜੀ ਬਾਈ,
ਤਾਂ ਮਿੱਤਰੋ ਦੇਖੀਏ ਤਾਂ ਇਹਨਾਂ ਦੀ ਜੇ ਲੁੱਕ ਵਾਈਜ਼ ਦੇਖੀ ਤਾਂ ਜਿਵੇਂ ਏਜੰਸੀ ਚ ਆਉਂਦੇ ਆ ਬਿਲਕੁਲ ਸੇਮ ਉੱਦਾਂ ਉਵੇਂ ਸੋਹਣੇ ਲੱਗਦੇ ਆ, ਉਵੇਂ ਲੱਗੇ ਆਪਾਂ ਨੂੰ ਛੇਤੀ ਪਤਾ ਨਹੀਂ ਲੱਗਦਾ ਕਿਸੇ ਨੂੰ ਵੀ ਇਹ ਆਪਣੇ ਦੂਰ ਦੂਰ ਲੱਗੇ ਹੋਏ ਆ।
ਹਾਂਜੀ ਹਾਂਜੀ ਬਾਈ।
ਤੇ ਬਾਕੀ ਬਈ ਹੁਣ ਆਪਾਂ ਹੁੱਕਾਂ ਦੀ ਗੱਲ ਕਰੀਏ, ਹੁੱਕਾਂ ਵੀ ਕਾਫੀ ਦੇਖੀਏ ਤਾਂ ਬੜੀਆਂ ਮਜ਼ਬੂਤ ਪਈਆਂ।
ਹੁੱਕਾਂ ਬਾਈ ਦੇਖੀਏ ਪੈਂਤੀ ਕਿਲੋ ਤੋਂ ਲੈ ਕੇ ਪਚਵੰਜਾ ਕਿਲੋ ਤੱਕ, ਪੰਜਾਹ ਪਚਵੰਜਾ ਕਿਲੋ ਤੱਕ ਫੁੱਲ ਹੈਵੀ ਹੁੱਕ, ਜਿਵੇਂ ਆਪਾਂ ਕਹਿ ਦਈਏ ਵੀ ਗੰਨੇ ਤੇ ਚੱਲਣ ਵਾਲੀ, ਜਿੱਥੇ ਆਪਾਂ ਨੂੰ ਪਤਾ ਵੀ ਯਾਰ ਪਤਾ ਹੀ ਨਹੀਂ ਵੀ ਕਿੰਨਾ ਬੇਥਾਹ ਵਜਨ ਕਹਿ ਦਈਏ ਹਨਾ, ਵੀ ਉਹ ਵਜਨ ਉਹ ਵਜਨ ਕੈਰੀ ਕਰਨ ਵਾਲੀਆਂ ਹੁੱਕਾਂ ਨੇ।
ਕਿਆ ਬਾਤ ਹੈ ਜੀ। ਹਾਂਜੀ ਹਾਂ, ਸਹੀ ਗੱਲ।
ਜਿਵੇਂ ਆਹ ਦੇਖਿਓ ਹੁਣ ਇਹਨੂੰ ਬਹੁਤ ਹੈਵੀ ਹੁੱਕ ਆ ਬਾਈ ਇਹ, ਹਨਾ।
ਕਿਆ ਬਾਤ ਹੈ ਬਾਈ।
ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋ ਗਈਆਂ।
ਇਹਦਾ ਬਾਈ ਕੋਈ ਆਈਡੀਆ ਹੋਊ weight ਦਾ ਜੀ?
ਹਾਂ, ਅਪਰੋਕਸੀਮੇਟ ਬਾਈ ਤੁਸੀਂ ਇਹ ਮੰਨ ਕੇ ਚੱਲੋ ਪੰਤਾਲੀ ਪੰਜਾਹ ਕਿਲੋ ਦਾ ਪੱਕਾ ਹੀ ਆ, ਉੱਪਰ ਬੇਸ਼ੱਕ ਹੋਵੇ, ਘੱਟ ਨਹੀਂ ਹੈਗਾ
ਕਿਆ ਬਾਤ ਹੈ ਬਈ। ਜੇ ਇਹਦਾ ਆਪਾਂ ਕਿੱਲੀ ਦੇਖੀਏ, ਜਿਹੜੀ ਆ ਗੁੱਲਾ ਕਹਿ ਸਕਦੇ ਆ, ਇਹੀ ਬੜਾ ਹੈਵੀ ਲੱਗਾ ਮੈਨੂੰ ਲੱਗਦਾ, ਅੱਠ ਸੱਤ ਕਿੱਲੋ ਦਾ ਇਹੀ ਹੋਣਾ ਹਨਾ।
ਬਾਈ। ਹਾਂ, ਇਹ ਬਹੁਤ ਹੈਵੀ ਚੀਜ਼ਾਂ, ਇਹ ਚੱਕਰ ਹੈ ਨਾ ਬਾਈ, ਤਾਂ ਹੀ ਕਹਿ ਰਿਹਾ ਨਾ ਵੀ ਇੱਕ ਵੀ ਹੈਵੀ ਹੁੱਕ ਕਿਤੇ ਪ੍ਰੋਪਰ ਜਗ੍ਹਾ ਤੇ ਚੱਲਣ ਵਾਸਤੇ ਵਜਨ ਤੇ ਇਹੀ ਚੱਲਣਗੀਆਂ।
ਬਿਲਕੁਲ ਬਿਲਕੁਲ, ਜਿਵੇਂ ਮਰਜ਼ੀ ਬਾਬਿਓ ਇਹਦੇ ਤੇ ਤੁਸੀਂ ਟਰੈਕਟਰ ਚਲਾ ਸਕਦੇ ਆ, ਆਹ ਨਹੀਂ ਤੁਹਾਡੇ ਨਾਲੋਂ ਜਾਂਦੀ। ਟਰੈਕਟਰ ਜਿਵੇਂ ਕਹਿੰਦੇ ਬੁੱਢਾ ਹੋ ਜਾਊਗਾ ਪਰ ਹੁੱਕ ਨਾ ਘਸੂ ਨਾ ਕਿੱਲੀ ਘਸੂ।
ਹੂੰ ਨਾ ਕਿੱਲੀ ਕਸੂ।
ਤੇ ਦੂਜੀ ਹੁੱਕ ਦੇ ਵਿੱਚ ਜਿਹੜੀ ਖਾਸੀਅਤ ਇਹਨਾਂ ਦੀ ਹੁੰਦੀ ਆ, ਬੁਸ਼ ਲੱਗੇ ਹੁੰਦੇ ਆ। ਤੁਸੀਂ ਦੇਖੋ ਬੁਸ਼ ਆ, ਜੇ ਪਹਿਲਾਂ ਆਹ ਤੁਹਾਡੀ ਪਲੇਟ ਨਹੀਂ ਘਸੂਗੀ, ਜੋ ਘਸੂਗਾ ਬੁਸ਼ ਘਸੂਗਾ।
ਹਾਂ, ਉਸ ਤੋਂ ਬਾਅਦ ਬੁਸ਼ ਦੁਬਾਰਾ ਲੱਗ ਜਾਣਾ ਵੀਰੇ।
ਹਾਂ, ਬੁਸ਼ ਦੁਬਾਰਾ ਲੱਗ ਜਾਣਾ। ਤੇ ਇਹ ਲੰਮਾ ਸਮਾਂ ਚੱਲਣ ਵਾਲੀ ਹੁੱਕ ਆ, ਐ ਨਹੀਂ ਵੀ ਹੁੱਕ ਤੁਹਾਡੀ ਤੀਜੇ ਦਿਨ ਟੁੱਟੀ ਰਹੂਗੀ ਜਾਂ ਕੁਛ ਗੁੱਲਾ ਟੁੱਟਿਆ ਰਹੂਗਾ।
ਜੀ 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 ਇਹ ਆ ਗਏ ਵੀਰੇ ਆਪਣੇ ਰੀਅਰ ਵੇਟ, ਜਿਹੜੇ ਟਰੈਕਟਰ ਦੇ ਪਿਛਲੇ ਟਾਇਰਾਂ ਨੂੰ ਲੱਗਦੇ ਆ, ਇਹ ਵੀ ਆਪਣੇ ਕੋਲ ਬਾਈ ਅਵੇਲੇਬਲ ਨੇ।
ਹਾਂਜੀ, ਠੀਕ ਹੈ ਜੀ।
ਸੋ ਹੁਣ ਆਪਾਂ ਦੱਸ ਦਈਏ ਬਾਈ ਇਹਦੀ ਜਿਵੇਂ ਬਣਤਰ ਵੀ ਬਣਦੇ ਕਿਵੇਂ ਨੇ, ਹਨਾ।
ਹਾਂਜੀ,
ਸੋ ਇਹ ਤੁਹਾਨੂੰ ਦੱਸ ਦਿੰਦੇ ਆ ਬਾਈ, ਆਹ ਦੇਖੋ ਇੱਥੇ ਆਪਾਂ ਨੇ ਇੱਕ ਨਾ ਜਦੋਂ ਆਪਾਂ ਇਹਨੂੰ ਤਿਆਰ ਕਰ ਲਿਆ, ਤਿਆਰ ਕਰਨ ਤੋਂ ਬਾਅਦ ਦੇਖਦੇ ਆਪਾਂ ਜਿਵੇਂ ਲੋਹਾ ਹੁੰਦਾ ਨਾ, ਇਹਦੇ ਉੱਪਰ ਐ ਫਿਨਸੀਆਂ ਹੀ ਹੋ ਜਾਂਦੀਆਂ ਨੇ ਵੈਲਡਿੰਗ ਦੀਆਂ ਕਿਤੇ ਕਿਤੇ, ਪਰ ਇਹ ਬਾਈ ਬਿਲਕੁਲ ਪਲੇਨ ਹੈ, ਠੀਕ ਹੈ, ਕਿਉਂਕਿ ਇਹਨੂੰ ਨਾ ਸਾਊਂਡ ਬਲਾਸਟ ਕਰਿਆ ਹੋਇਆ ਬਾਈ।
ਠੀਕ ਹੈ। ਹਾਂਜੀ, ਬਿਲਕੁਲ ਜੀ। ਹਾਂਜੀ, ਅੱਛਾ ਜੀ,
ਉਸ ਤੋਂ ਬਾਅਦ ਪਾਊਡਰ ਕੋਟਿੰਗ ਹੋਊਗੀ ਬਾਈ, ਫਿਰ ਇਹਨੂੰ ਜਿਵੇਂ ਆਪਾਂ ਕਹਿੰਦੇ ਭੱਠੀ ਪੇਂਟ ਗਰਮ ਕਰਕੇ ਜਿਹੜਾ, ਫਿਰ ਇਹਨੂੰ ਭੱਠੀ ਪੇਂਟ ਹੋਣਾ ਵੀਰੇ ਇਹਨੇ।
ਠੀਕ ਹੈ। ਹਾਂਜੀ,
ਜਿਵੇਂ ਇਹ ਕਹਿ ਸਕਦੇ ਜਿਵੇਂ ਅੱਜ ਹੀ ਆਪਾਂ ਟਰੈਕਟਰ ਲਿਆ ਏਜੰਸੀ ਚੋਂ, ਅੱਜ ਹੀ ਆਪਾਂ ਗੋਲਡ ਸਟਾਰ ਸਮਾਣਾ ਤੋਂ ਵੇਟ ਲਵਾ ਲਿਆ, ਤਾਂ ਤੁਸੀਂ ਇਹ ਚੀਜ਼ ਦਾ ਕੰਪੇਅਰ ਬੇਚਿੰਤ ਕਰ ਸਕਦੇ ਹੋ ਕਿ ਕਿਹੜੀ ਚੀਜ਼ ਪਹਿਲਾਂ ਰੰਗ ਛੱਡਦੀ ਹੈ, ਠੀਕ ਹੈ।
ਠੀਕ ਹੈ ਜੀ। ਵੇਟ ਲਵਾ ਲਿਆ। ਕਿਆ ਬਾਤ ਹੈ,
ਇਹ ਇੰਨੀ ਕੁ ਵਧੀਆ ਪਰਫੈਕਟ ਚੀਜ਼ ਬਣਾਈ ਹੋਈ ਹੈ
ਕਿਆ ਬਾਤ ਹੈ। ਮਿੱਤਰੋ, ਵੇਟਾਂ ਨੂੰ ਵੀ ਭੱਠੀ ਵੇਟ ਹੁੰਦਾ, ਕੋਈ ਐ ਸਾਦਾ ਵੇਟ ਨਹੀਂ ਹੁੰਦਾ ਹੈਗਾ, ਇੰਨੀ ਸੋਹਣੀ ਕੁਆਲਿਟੀ ਦੇ ਵਿੱਚ।
ਭੱਠੀ। ਇਹ ਤਾਂ ਹੀ ਇਹਨਾਂ ਦੀ ਬਾਈ ਜਿਹੜੀ ਪ੍ਰਾਈਜ਼ ਨੇ,
ਤੇ ਬਾਕੀ ਪਲੇਟ ਦੇਖੋ ਜੀ, ਇਹ ਦੇਖੋ ਕਿੱਡੀ ਸੋਹਣੀ ਕਟਿੰਗ ਦੇ ਨਾਲ ਤੇ ਕਿੰਨੀ ਉੱਤੋਂ ਸਾਫ਼-ਸਾਫ਼ ਐ ਸ਼ੀਸ਼ੇ ਵਾਂਗੂ ਝਲਕ ਰਹੀ ਹੈ ਦੇਖੀਏ ਤਾਂ।
ਤਾਂ ਹੀ ਇਹਨਾਂ ਦੇ ਬਾਈ ਪ੍ਰਾਈਜ਼ ਉੱਪਰ ਜਾਂਦੇ ਨੇ। ਫਿਰ ਕਸਟਮਰ ਕਹਿੰਦਾ ਇਹਦੇ ਪ੍ਰਾਈਜ਼ 'ਚ ਥੋੜੀ ਮੋਟੀ ਐਡਜਸਟਮੈਂਟ, ਸੋ ਉੱਥੇ ਅਸੀਂ ਫਿਰ ਹੱਥ ਖੜੇ ਕਰ ਦਿੰਦੇ ਬਾਈ ਵੀ ਅਸੀਂ ਨਹੀਂ ਕਰ ਸਕਦੇ, ਕਿਉਂਕਿ ਵੀਰੇ ਪਾਊਡਰ ਕੋਟਿੰਗ ਕਰਨੀ, ਸਾਊਂਡ ਬਲਾਸਟ ਕਰਨੀ, ਇਹ ਚੀਜ਼ਾਂ ਦਾ ਖਰਚਾ ਬਹੁਤ ਆਉਂਦਾ, ਤੇ ਫਿਰ ਉਸ ਤਰ੍ਹਾਂ ਦਾ ਖਰਚਾ ਮਾਲ ਮੁੱਲ ਜਿਵੇਂ ਦਾ ਹੋਊਗਾ ਉਸ ਤਰ੍ਹਾਂ ਦਾ ਆਪਾਂ ਵਸੂਲਣਾ।
ਹਾਂਜੀ ਹਾਂ, ਠੀਕ ਹੈ ਜੀ। ਬਹੁਤ ਆਉਂਦਾ ਜੀ। ਹਾਂਜੀ ਹਾਂ, ਬਿਲਕੁਲ ਜੀ। ਇਹ ਟੈਂਕੀ ਆ ਗਈ ਬਈ ਉਹ।
ਇਹ ਡੀਜ਼ਲ ਟੈਂਕ ਆ ਗਿਆ ਬਈ ਇਹਦਾ ਮਹਿੰਦਰਾ ਦਾ, ਜਿਹੜੇ ਤੁਹਾਨੂੰ ਕਹਿੰਦੇ ਨੋਵੋ ਦਾ ਆ ਗਿਆ, ਅਰਜਨ ਦੇ ਆ ਗਏ, ਇਹ ਉਹਨਾਂ ਵਾਸਤੇ ਨੇ।
ਠੀਕ ਹੈ, ਠੀਕ ਹੈ ਜੀ।
ਇਹਦੀ ਕਪੈਸਿਟੀ ਰਹੂਗੀ ਬਈ ਅੱਸੀ ਲੀਟਰ ਉੱਪਰ, ਬੇਸ਼ੱਕ ਘੱਟ ਤੋਂ ਘੱਟ ਦੱਸ ਰਹੇ ਆ ਪਚਾਸੀ ਨੱਬੇ ਤਾਂ ਮੰਨ ਕੇ ਚਲੋ ਅਸੀਂ ਬੇਸਿਕਲੀ ਕਹਿ ਦਿੰਦੇ ਵੀ ਹੈਗੀ ਇਹਦੀ ਕਪੈਸਿਟੀ, ਪਰ ਤੁਸੀਂ ਇਹ ਮੰਨ ਲਓ ਵੀ ਅੱਸੀ ਲੀਟਰ ਦੇ ਵਿੱਚ ਘੱਟ ਤੋਂ ਘੱਟ ਪੈਣਾ ਹੀ ਪੈਣਾ।
ਅੱਛਾ, ਕਿਆ ਬਾਤ ਹੈ। ਠੀਕ ਹੈ ਜੀ। ਠੀਕ ਹੈ ਜੀ।
ਤੇ ਉੱਪਰ ਉੱਪਰਲੀ ਟੈਂਕੀ 'ਚ ਵੀ ਪਚਵੰਜਾ ਅਠਵੰਜਾ ਲੀਟਰ ਤੇਲ ਉਹਦਾ ਲਾ ਲਓ, ਤੇ ਐਵੇਂ ਹੀ ਜੌਂਡੀਅਰ ਦਾ ਅਠਵੰਜਾ ਤੋਂ ਸੱਠ ਲੀਟਰ ਤੇਲ ਤਾਂ ਇਹਦੇ ਪਿਛਲੇ ਟੈਂਕ 'ਚ ਪੈ ਜਾਂਦਾ, ਅੱਸੀ ਲੀਟਰ ਇਹ ਹੋ ਗਿਆ।
ਹਾਂਜੀ ਹਾਂ। ਹਾਂਜੀ, ਕਿਆ ਬਾਤ ਹੈ ਮਿੱਤਰੋ।
ਜੇ ਆਪਾਂ ਸਿੱਧਾ ਸਾਦਾ ਹਿਸਾਬ ਲਾਈਏ ਤਾਂ ਡੇਢ ਸੌ ਲੀਟਰ ਤੇਲ ਕੈਰੀ ਕਰ ਰਹੇ ਹਾਂ ਆਪਾਂ। ਆਪਾਂ ਇੱਕ ਵਾਰੀ ਟਰੈਕਟਰ ਫੁੱਲ ਕਰ ਲਿਆ, ਆਪਾਂ ਨੂੰ ਮੁੜ ਕੇ ਲੋੜ ਨਹੀਂ।
ਬਿਲਕੁਲ ਬਈ, ਜਦੋਂ ਇੱਕ ਵਾਰੀ ਜੇ ਕਿਰਾਏ ਤੇ ਕੋਈ ਟਰੈਕਟਰ ਚੱਲਦਾ ਜੀ, ਕਿਸੇ ਵੀ ਸੰਦ ਤੇ ਚੱਲਦਾ, ਇੱਕ ਵਾਰੀ ਘਰੋਂ ਟਰੈਕਟਰ ਤੋਰ ਲਿਆ, ਚੌਵੀ ਘੰਟੇ ਬਾਅਦ ਵੀ ਤੁਸੀਂ ਘਰੇ ਆ ਕੇ ਤੇਲ ਪਾ ਸਕਦੇ ਹੋ।
ਦੇਖੋ ਬਾਈ, ਹਾਂ, ਹੁਣ ਚਾਰ ਵਾਲੀਆਂ ਮਸ਼ੀਨਾਂ ਚੱਲਣੀਆਂ ਨੇ, ਉਸ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਕੰਮ ਚੱਲਣਾ ਬਈ ਆਪਣਾ ਕਣਕਾਂ ਦਾ ਚੱਲ ਪੈਣਾ।
ਹਾਂਜੀ ਹਾਂ, ਕਣਕਾਂ ਦਾ ਚੱਲ ਪਈ ਜਾਂਦਾ ਜੀ,
ਕਣਕਾਂ ਦਾ ਜਦੇ ਨਿਮੇੜ ਕੇ ਹਟਾਂਗੇ ਵੀਰੇ, ਉਸ ਤੋਂ ਬਾਅਦ ਕੰਪਿਊਟਰ ਕਰਾਹ ਚੱਲਣੇ ਨੇ, ਉਸ ਤੋਂ ਬਾਅਦ ਜਦੇ ਆਪਣਾ ਝੋਨੇ ਦਾ ਚੱਲ ਪੈਣਾ।
ਕੰਪਿਊਟਰ ਕਰਾ ਚੱਲ ਪੈਣਾ ਜੀ, ਵਾਹੀ ਦਾ ਚੱਲ ਪੈਣਾ।
ਆਪਾਂ ਇਹ ਕਹਿ ਸਕਦੇ ਹਾਂ ਚਾਰ ਸੀਜ਼ਨ ਇਕੱਠੇ, ਇਹੀ ਇੱਕ ਵੱਡਾ ਸੀਜ਼ਨ ਹੁੰਦਾ
ਹਾਂਜੀ ਹਾਂ। ਹਾਂਜੀ।
ਹਾਂ, ਬਿਲਕੁਲ ਬਿਲਕੁਲ।
ਐਗਰੀਕਲਚਰ ਦੇ ਵਿੱਚ ਜਿਹੜਾ ਵੱਧ ਤੇਲ ਦੀ ਕੰਜਪਸ਼ਨ ਹੁੰਦੀ ਆ। ਪਰ ਇਹਦੇ ਵਿੱਚ ਬਈ ਹੋਰ ਵੀ ਦੱਸਦਾ ਤੁਹਾਨੂੰ, ਇਹਦੇ ਨਾਲ ਆਪਾਂ ਪਲੇਟਫਾਰਮ ਦਿੰਨੇ ਆ ਨਾਲ, ਹਨਾ, ਜਿਵੇਂ ਉਹਦੇ ਦਿੱਤੇ ਸੀ, ਇਹਦੇ ਵਿੱਚ ਵੀ ਪਲੇਟਫਾਰਮ ਨਾਲ ਨੇ।
ਠੀਕ ਹੈ ਇਹ। ਠੀਕ ਹੈ ਜੀ।
ਘਰੇ ਜਾ ਕੇ ਆਪਣਾ ਕਿਵੇਂ ਮਰਜ਼ੀ ਐਡਜਸਟਮੈਂਟ ਕਰ ਸਕਦਾ, ਲੈ ਫਿੱਟ ਕਰ ਸਕਦਾ ਬਾਈ।
ਠੀਕ ਹੈ, ਤਾਂ ਇਹ ਮਿੱਤਰੋ ਘਰੇ ਤੁਸੀਂ ਕਾਰ ਤੇ ਜਾ ਕੇ, ਘਰੇ ਜਾ ਕੇ ਵੀ ਅਸੈਂਬਲ ਕਰ ਸਕਦੇ ਹੋ ਜੀ, ਆਸਾਨੀ ਨਾਲ ਹੀ ਜਿਹੜਾ ਇਹਨੂੰ ਫਿੱਟ ਕਰ ਸਕਦੇ ਹਾਂ ਆਪਾਂ।
ਤੇ ਬਾਈ ਇਸ ਤੋਂ ਬਾਅਦ ਆਈਏ ਆਪਾਂ ਹੁਣ ਆਫਰ ਤੇ।
ਹਾਂਜੀ।
ਇਹ ਆਫਰ ਬਾਈ ਆਪਾਂ ਦੇ ਰਹੇ ਹਾਂ, ਆਫਰ ਹੋਣਗੇ ਆਪਣੇ ਸਿਰਫ ਵਿਸਾਖੀ ਤੱਕ।
ਠੀਕ ਹੈ ਜੀ।
ਦੇਖੋ ਚਾਰ ਮਾਰਚ ਦੀ ਤਰੀਕ ਹੈ ਅੱਜ, ਅੱਜ ਤੋਂ ਸ਼ੁਰੂ ਹੋ ਕੇ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਇਹ ਚੱਲਣੇ ਨੇ। ਤੇ ਜਿਹੜੇ ਫਰੰਟ ਵੇਟ ਨੇ ਬਾਈ, ਉਹਨਾਂ ਦੇ ਉੱਪਰ ਤਾਂ ਹੈਗਾ ਦੋ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਰੁਪਏ ਤੱਕ ਦਾ ਆਫਰ, ਜਿਹਦੇ ਵਿੱਚ ਦੋ ਹਜ਼ਾਰ ਤਾਂ ਤੁਹਾਨੂੰ ਸ਼ਰਤੀਆ ਨਿਕਲਣਾ ਹੀ ਨਿਕਲਣਾ, ਪੱਚੀ ਸੌ, ਤਿੰਨ ਹਜ਼ਾਰ, ਪੈਂਤੀ ਸੌ, ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ, ਉਹ ਤੁਹਾਡੀ ਕਿਸਮਤ ਆ ਬਾਈ ਤੁਹਾਨੂੰ ਕਿੰਨਾ ਨਿਕਲਦਾ।
ਠੀਕ ਹੈ। ਅੱਛਾ ਜੀ।
ਉਹ ਤੁਸੀਂ ਆਪਦਾ ਮੰਨ ਕੇ ਚਲੋ, ਜੇ ਇਹਦੀ ਆਪਾਂ ਕੀਮਤ ਦੀ ਗੱਲ ਕਰੀਏ, ਉਹਦੇ ਵਿੱਚ ਤੁਸੀਂ ਪੰਜ ਹਜ਼ਾਰ ਰੁਪਏ ਮੰਨ ਲਓ, ਤੁਸੀਂ ਪੰਜ ਹਜ਼ਾਰ ਵਾਲਾ ਡਿਸਕਾਊਂਟ ਵਾਊਚਰ ਨਿਕਲ ਗਿਆ ਤੁਹਾਨੂੰ, ਤਾਂ ਪੰਜ ਹਜ਼ਾਰ ਵਾਲਾ ਤੁਸੀਂ ਆਪਣੇ ਡਿਸਕਾਊਂਟ ਮਿਲ ਗਿਆ ਤੁਹਾਨੂੰ, ਪੈਸੇ ਘੱਟ ਦੇਣੇ ਪੈਣਗੇ ਜੀ ਪੰਜ ਹਜ਼ਾਰ ਰੁਪਈਆ।
ਠੀਕ ਹੈ। ਠੀਕ ਹੈ।
ਐਵੇਂ ਹੀ ਆਪਣਾ ਫਰੰਟ ਮਡਗਾਰਡ ਦੇ ਵਿੱਚ ਆ ਬਾਈ, ਇੱਥੇ ਹਜ਼ਾਰ ਰੁਪਏ ਤੋਂ ਘੱਟ ਤੋਂ ਘੱਟ ਤੁਹਾਨੂੰ ਨਿਕਲੂਗਾ ਹੀ ਨਿਕਲੂਗਾ ਸੌ ਪਰਸੈਂਟ, ਤੇ ਤਿੰਨ ਹਜ਼ਾਰ ਰੁਪਏ ਤੱਕ ਜਿਹੜਾ ਇਹਦਾ ਤੁਸੀਂ ਵੱਧ ਤੋਂ ਵੱਧ ਵਾਊਚਰ ਲੈ ਸਕਦੇ ਹੋ।
ਅੱਛਾ ਜੀ। ਠੀਕ ਹੈ, ਵੱਧ ਤੋਂ ਵੱਧ ਨਿਕਲ ਸਕਦਾ। ਹਾਂ ਵੀ ਘੱਟ ਤੋਂ ਘੱਟ ਇਹਦੇ 'ਚ ਹਜ਼ਾਰ ਜਿਵੇਂ ਨਿਕਲਣਾ ਹੀ ਨਿਕਲਣਾ ਮਗਰਾੜਾਂ ਦੇ ਵਿੱਚ, ਇਹ ਨਹੀਂ ਹੈਗਾ ਵੀ ਖਾਲੀ ਚੱਲ ਜੂਗਾ, ਖਾਲੀ ਨਹੀਂ ਚੱਲਦਾ ਪੰਪ।
ਹਾਂਜੀ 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 ਖਾਲੀ ਨਹੀਂ ਜਾਂਦਾ ਬਾਈ, ਹਜ਼ਾਰ ਤਾਂ ਨਿਕਲੂਗਾ ਹੀ ਨਿਕਲੂਗਾ
ਠੀਕ ਹੈ, ਨਿਕਲੂਗਾ ਨਿਕਲੂਗਾ ਤੇ ਵੱਧ ਤੋਂ ਵੱਧ ਤੁਹਾਨੂੰ ਤਿੰਨ ਹਜ਼ਾਰ ਤੱਕ ਵੀ ਨਿਕਲ ਸਕਦਾ ਜੀ। ਤਾਂ ਇਹ ਵੀ ਬਹੁਤ ਜਾਇਜ਼ ਭਾਅ ਦੇ ਵਿੱਚ ਰਹਿ ਜਾਣੇ ਮਗਰਾੜ ਤੇ ਆ ਹੁੱਕਾਂ ਤੇ ਜਿਹੜੇ ਆਪਣੇ ਫਰੰਟ ਵੇਟ ਆ ਗਏ, ਇਹ ਵੀ ਜੇ ਦੋ ਹਜ਼ਾਰ ਜਾਂ ਪੰਜ ਹਜ਼ਾਰ ਨਿਕਲਿਆ ਤੇ ਅੱਧ ਮੁੱਲ 'ਚ ਹੀ ਵੱਜੇ।
ਜੀ। ਜੀ ਹਾਂ, ਤੇ ਆ ਆਪਣਾ ਕੰਟੈਕਟ ਨੰਬਰ ਆ ਬਾਈ, ਹੁੱਕਾ ਇਹ ਆਪਣੇ ਮਗਰਾਟ ਵਾਸਤੇ, ਹੁੱਕ ਵਾਸਤੇ, ਡੀਜ਼ਲ ਟੈਂਕ ਵਾਸਤੇ ਤੇ ਆਪਣੇ ਫਰੰਟ ਵੇਟ ਵਾਸਤੇ ਤਿਹੱਤਰ ਚਾਰ ਸੱਤਰ ਇੱਕ ਜ਼ੀਰੋ ਜ਼ੀਰੋ ਇਕਵੰਜਾ, ਇਹ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਬਾਈ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਜਿਹੜੀ ਨੌਲੇਜ ਤੁਹਾਨੂੰ ਸਿਰਫ ਇਹਨਾਂ ਚੀਜ਼ਾਂ ਦੀ ਹੀ ਦਿੱਤੀ ਜਾਊ ਜਿਹੜੀਆਂ ਆਪਾਂ ਇਸ ਵੀਡੀਓ ਦੇ ਵਿੱਚ ਸ਼ੋਅ ਕੀਤੀਆਂ ਨੇ ਬਾਈ।
ਠੀਕ ਹੈ ਜੀ।
ਤਿਹੱਤਰ ਚਾਰ ਸੱਤਰ ਇੱਕ ਜ਼ੀਰੋ ਜ਼ੀਰੋ ਇਕਵੰਜਾ ਤੇ ਕਾਲ ਕਰ ਸਕਦੇ ਹੋ।
ਹਾਂਜੀ।
ਬਾਕੀ ਸੋਸ਼ਲ ਮੀਡੀਆ ਦੇ ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ, ਕਿਤੇ ਵੀ ਕੋਈ ਵੀ ਚੀਜ਼ ਤੁਹਾਨੂੰ ਰਿਕੁਆਇਰਡ ਹੋਵੇ, ਸੋ ਤੁਹਾਡੇ ਪ੍ਰੋਪਰ ਰਿਪਲਾਈ ਦਿੱਤੇ ਜਾਣਗੇ ਬਾਈ। ਸੋ ਬਾਕੀ ਤੁਹਾਨੂੰ ਸਾਰਾ ਆਲਮੋਸਟ ਦੱਸ ਹੀ ਦਿੱਤਾ ਆਪਾਂ ਨੇ, ਹਨਾ।
ਠੀਕ ਹੈ ਜੀ। ਠੀਕ ਹੈ ਸਰ, ਤਾਂ ਵੀਡੀਓ ਨੂੰ ਦੋਸਤੋ ਸ਼ੇਅਰ ਕਰ ਦਿਓ ਜੀ।
ਹਾਂਜੀ,
ਠੀਕ ਹੈ ਸਰ ਜੀ, thank you.
Okay ਜੀ।